ਹਾਂਜੀ ਜਸਪਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਤੁਹਾਨੂੰ 4 ਅਗਸਤ ਨੂੰ ਬੋਡੀ ਸਰਵਿਸ ਦੇ ਪੰਜ ਜੂਸ ਦਿੱਤੇ ਸੀਗੇ।
ਹਾਂਜੀ।
ਕਈ ਬਿਮਾਰੀਆਂ ਨਾਲ ਪੀੜਤ ਸੀਗੇ ਤੁਸੀਂ, ਹੁਣ ਕਿਵੇਂ ਲੱਗਦਾ ਤੁਹਾਨੂੰ? ਕਿਹੜੀ ਕਿਹੜੀ ਬਿਮਾਰੀ ਸੀਗੀ?
ਠੀਕ ਹੈ, ਸ਼ੂਗਰ ਸੀਗੀ, ਲੱਤਾਂ ਦਾ ਦਰਦ ਸੀਗਾ ਮੇਰੇ ਤੇ ਲੱਤਾਂ ਦਾ ਬਿਲਕੁਲ ਠੀਕ ਹੋ ਗਿਆ। ਸ਼ੂਗਰ ਵੀ ਕੰਟਰੋਲ 'ਚ ਹੈ ਮੇਰੀ, 120-25 ਰਹਿੰਦੀ ਹੈ।
ਅੱਛਾ, ਪਹਿਲਾਂ ਕਿੰਨੀ ਸੀਗੀ ਜੀ?
ਪਹਿਲਾਂ 250, 270, 280।
ਅੱਛਾ, ਇੱਕ ਸਰੀਰ 'ਚ ਕਮਜ਼ੋਰੀ ਦੱਸਦੇ ਸੀ।
ਕਮਜ਼ੋਰੀ ਬਹੁਤ ਸੀ ਸਰੀਰ ਦੀ, ਐਨ ਬਹੁਤ ਬਸ ਗਿਰੇ ਗਿਰੇ ਰਹਿੰਦਾ ਸੀਗਾ ਤੇ ਸਰੀਰ ਮੇਰਾ ਕਾਇਮ ਰਹਿਣ ਲੱਗ ਗਿਆ ਅੱਗੇ ਨਾਲੋਂ। ਅੱਗੇ ਮੈਂ ਤੁਰਨ ਬੈਠ ਤਕਲੀਫ ਹੁੰਦੀ ਸੀ, ਹੁਣ ਕੋਈ ਤਕਲੀਫ ਨਹੀਂ ਗੀ।
ਠੀਕ ਹੈ। ਠੀਕ ਹੈ ਜੀ।
ਤੇ
ਹੁਣ ਤੁਸੀਂ
ਵੀ ਮੈਂ ਲੋਕਾਂ ਨੂੰ ਇਹ ਕਹਿਣਾ ਚਾਹਣਾ ਵੀ ਇਹ ਬੋਡੀ ਪੈਕ ਲਾਓ ਤੇ ਬਹੁਤ ਅੱਛਾ ਰਹੇਗਾ ਵੀ ਕੋਈ ਇੱਕ ਵਾਰੀ ਲੈ ਕੇ ਦੇਖੋ ਤੇ ਤੁਹਾਨੂੰ ਫਾਇਦਾ ਹੀ ਹੋਏਗਾ, ਨੁਕਸਾਨ ਨਹੀਂ ਹੋਏਗਾ।
ਵੈਰੀ ਗੁੱਡ, ਵੈਰੀ ਗੁੱਡ। ਮਤਲਬ 4 ਅਗਸਤ 2023 ਨੂੰ ਦਿੱਤਾ ਸੀ, ਅੱਜ 5 ਨਵੰਬਰ 2023 ਹੋ ਚੁੱਕਿਆ। ਯਾਨੀ ਇਸ ਸਮੇਂ ਦੌਰਾਨ ਹੁਣ ਤੁਸੀਂ ਪੂਰੇ ਫਿੱਟ ਹੋ, ਕਿਸੇ ਅੰਗਰੇਜ਼ੀ ਦਵਾਈ ਦੀ ਲੋੜ ਤਾਂ ਨਹੀਂ ਪੈਂਦੀ?
ਨਹੀਂ, ਦਵਾਈ ਕੋਈ ਲੋੜ ਨਹੀਂ ਪੈਂਦੀ ਹਜੇ ਮੈਨੂੰ ਕੋਈ ਜ਼ਰੂਰਤ ਨਹੀਂ ਪੈਂਦੀ ਜੀ।
ਸੋ thank you ਜੀ, ਬਹੁਤ ਬਹੁਤ ਧੰਨਵਾਦ।